ਮੌਜੂਦਾ ਸਰਕਾਰ ਦੀ ਜਿਉਂਦੀ ਜਾਗਦੀ ਵਿਕਾਸ ਦੀ ਤਸਵੀਰ ਜੋ ਤੁਹਾਡੇ ਸਾਹਮਣੇ ਹੈ। ਲੋਕ ਗਰਮੀ ਦੇ ਨਾਲ ਪਰੇਸ਼ਾਨ ਨੇ, ਸੜਕਾਂ ਤੇ ਖੜੇ ਹੋ ਰਹੇ ਨੇ, ਬੱਸਾਂ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਸੰਗਰੂਰ ਦੇ ਸੀਐਮ ਸਿਟੀ ਧੂਰੀ ਵਿਖੇ ਨਹੀਂ ਦੱਸਦੇ ਕਿ ਸਟੈਂਡ ਜੁੜਾ ਹੈ। ਭਗਵੰਤ ਸਿੰਘ ਮਾਨ ਸਰਕਾਰ ਸੱਤਾ ਵਿੱਚ ਆਈ ਤਾਂ ਉਹਨਾਂ ਨੇ ਵੱਡੇ ਵਾਅਦੇ ਕੀਤੇ ਸੀ ਕਿ ਧੂਰੀ ਨੂੰ ਇਸ ਤਰ੍ਹਾਂ ਦਾ ਬਣਾ ਦੇਣਾ ਹੈ, ਲੋਕ ਬਾਹਰ ਤੋਂ ਦੇਖਣ ਦੇ ਲਈ ਆਇਆ ਕਰਨਗੇ। ਅਤੇ ਇੱਕ ਤਸਵੀਰ ਅਸੀਂ ਤੁਹਾਨੂੰ ਵੀ ਦਿਖਾਉਣਾ ਹੈ ਜਿਸ ਦੇ ਵਿੱਚ ਕਿ ਲੋਕ ਸਰਕਾਰ ਨੂੰ ਤੋਹਮਤਾਂ ਲਾ ਰਹੇ ਨੇ। ਵਿਕਾਸ ਕਾਰਜਾਂ ਨੂੰ ਉਡੀਕਦਾ ਰਿਹਾ ਸੰਗਰੂਰ ਦਾ ਧੂਰੀ ਬੱਸ ਸਟੈਂਡ ਨਾ ਹੋਣ ਦੇ ਕਾਰਨ ਸੜਕਾਂ ਤੇ ਲੋਕ ਖੜੇ ਰਹੇ। ਸੜਕਾਂ ਤੇ ਖੜ ਕੇ ਬੱਸਾਂ ਦਾ ਇੰਤਜ਼ਾਰ ਕਰ ਰਹੇ ਲੋਕ, ਧੁੱਪ ਦੇ ਵਿੱਚ ਬੈਠੀਆਂ ਸਵਾਰੀਆਂ, ਪਾਣੀ ਦਾ ਵੀ ਇੰਤਜ਼ਾਮ ਨਹੀਂ।
ਇੰਡੀਆ ਨਿਊਜ਼ ਤੇ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਵਿੰਦਰ ਜੌਲੀ ਸੰਗਰੂਰ ਤੋਂ। ਆਪਾਂ ਇੱਕ ਗੱਲ ਕਰਨ ਜਾ ਰਹੇ ਹਾਂ ਅੱਜ ਵਿਕਾਸ ਦੀ, ਵਿਕਾਸ ਦੇ ਮੁੱਦੇ ਦੀ। ਦੇਖਿਆ ਜਾਵੇ ਤਾਂ ਭਗਵੰਤ ਮਾਨ ਜੀ ਜਿਹੜੇ ਨੇ ਉਹ ਇੱਥੋਂ ਐਮਪੀ ਵੀ ਰਹਿ ਚੁੱਕੇ ਨੇ ਤੇ ਹੁਣ ਮੌਜੂਦਾ ਜਿਹੜੇ ਇੱਥੋਂ ਦੇ ਸੀਐਮ ਵੀ ਨੇ, ਜਿਹੜੇ ਕਿ ਇੱਥੋਂ ਬਣ ਕੇ ਗਏ ਨੇ, ਤੇ ਧੂਰੀ ਦੇ ਉਹ ਐਮਐਲਏ ਵੀ ਨੇ। ਤੇ ਦੇਖਿਆ ਉਹ ਗੱਲ ਕਰਦੇ ਨੇ ਵਿਕਾਸ ਦੀ, ਵਿਕਾਸ ਦੇ ਮੁੱਦਿਆਂ ਦੀ ਕਿ ਕੀ ਹੈ ਵਿਕਾਸ, ਉਹ ਤੁਹਾਨੂੰ ਦਿਖਾਣਾ ਚਾਹੁੰਦੇ ਆ। ਤੁਹਾਡੀਆਂ ਨਜ਼ਰਾਂ ਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਆ ਵੀ ਕਿਸ ਤਰ੍ਹਾਂ ਦਾ ਵਿਕਾਸ ਹੈ ਜਿਹੜਾ ਉਹ ਹੋ ਰਿਹਾ ਹੈ। ਵਿਕਾਸ ਦੀ ਗੱਲ ਇਹ ਹੈ ਕਿ ਜਿਹੜਾ ਧੂਰੀ ਦੇ ਵਿੱਚ ਜਿੱਥੋਂ ਉਹ ਬਣ ਕੇ ਗਏ ਹਨ, ਅੱਜ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਵੀ ਉਹੀ ਧੂਰੀ ਹੈ, ਵਿਕਾਸ ਹੈ, ਕਿੱਥੇ ਹੈ ਵਿਕਾਸ, ਉਹ ਆਪਾਂ ਦੇਖਾਂਗੇ। ਕਿਉਂਕਿ ਇੱਥੇ ਧੂਰੀ ਦੇ ਵਿੱਚ ਬੱਸ ਅੱਡੇ ਦੀ ਜਿਹੜੀ ਹੈ ਮੇਨ ਮੁੱਦਾ ਜਿਹੜਾ ਹੈਗਾ ਬੱਸ ਅੱਡੇ ਦਾ ਹੈ। ਬੱਸ ਅੱਡਾ ਇੱਥੇ ਧੂਰੀ ਦੇ ਵਿੱਚ ਬਿਲਕੁਲ ਵੀ ਨਹੀਂ ਹੈ, ਕਿਉਂਕਿ ਲੋਕ ਨੇ ਜਿਹੜੇ, ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਵੀ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਪਰ ਖੜੇ ਹੋ ਕੇ, ਜਿਹੜੀ ਬੱਸ ਹੈ ਉਹ ਬੱਸ ਸੜਕ ਦੇ ਉੱਪਰ, ਮੇਨ ਸੜਕ ਦੇ ਉੱਪਰ ਖੜਦੀ ਹੈ ਤੇ ਉੱਥੋਂ ਜਿਹੜੇ ਲੋਕ ਨੇ ਉਹ ਇੱਥੋਂ ਚੜ੍ਹ ਕੇ ਜਾਂਦੇ ਨੇ। ਇਹ ਹੈ ਧੂਰੀ ਦਾ ਬੱਸ ਅੱਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਪਹਿਲਾਂ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ, ਮੁਬਾਰਕਬਾਦ ਦੇਣਾ। ਅੱਜ ਈਦ ਹੈ ਤੇ ਅੱਜ ਆਪਾਂ ਦੇਖ ਰਹੇ ਹਾਂ ਕਿ ਮੰਤਰੀਆਂ ਦੀ, ਐਮਐਲਏ ਦੀਆਂ ਗੱਡੀਆਂ ਹੂਟਰ ਮਾਰਦੀਆਂ ਫਿਰਦੀਆਂ ਨੇ, ਮਗਰ ਧੂਰੀ ਸ਼ਹਿਰ ਨੂੰ ਦੇਖਣ ਵਾਸਤੇ ਕੋਈ ਨਹੀਂ ਖੜਾ। ਜਿਵੇਂ ਅਸੀਂ ਧੁੱਪੇ ਆ ਬੱਸ ਦੀ ਵੇਟ ਕਰਦੇ ਪਏ ਸੀ, ਹੁਣੀ ਬੱਸ ਆਈ ਹੈ, ਮੈਂ ਥੋੜੀ ਦੇਰ ਦੇ ਵਿੱਚ ਇਹ ਬੱਸ 'ਚ ਚੜਾਂਗਾ। ਪਰ ਦੇਖੋ ਕਿਵੇਂ ਧੁੱਪ ਹੈ, ਧੂਰੀ ਸ਼ਹਿਰ ਦੇ ਵਿੱਚ ਬੱਸ ਅੱਡਾ ਨਹੀਂ ਬਣ ਪਾਇਆ ਹੈਗਾ ਹਜੇ ਤੱਕ।
ਸਾਡੇ ਨਾਲ ਕੁਝ ਹੋਰ ਵੀਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਕਿ ਜਿਹੜੇ ਧੂਰੀ ਦੇ ਅਸਲ ਮੁੱਦੇ ਨੇ ਤੁਸੀਂ ਉਹ ਉਠਾ ਰਹੇ ਹੋ, ਲੋਕਾਂ ਦੀ ਕਚਹਿਰੀ 'ਚ ਲੈ ਕੇ ਆ ਰਹੇ ਹੋਗੇ। ਤੇ ਦੂਜਾ, ਮੈਂ ਅੱਜ ਈਦ ਦਾ ਪਵਿੱਤਰ ਦਿਹਾੜਾ ਗਾ, ਮੈਂ ਸਾਰੇ ਮੁਸਲਿਮ ਭਾਈਚਾਰੇ ਨੂੰ ਦੇਸ਼ ਵਿਦੇਸ਼ 'ਚ ਰਹਿੰਦੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਜਿਵੇਂ ਕਿ ਅੱਜ ਆਪਾਂ ਉਰੇ ਬੱਸ ਸਟੈਂਡ ਦੀ ਗੱਲ ਕਰ ਰਹੇ ਹਾਂਗੇ, ਜਿਹੜਾ ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਸੀਗਾ, ਉਹ ਇਹ ਸੀ ਵੀ ਜਦੋਂ ਵੀ ਕੋਈ ਮੁੱਖ ਮੰਤਰੀ ਬਣਦਾ ਤਾਂ ਉਹ ਆਪਦੇ ਏਰੀਆ ਨੂੰ ਬਹੁਤ ਡਿਵੈਲਪ ਕਰਦਾ। ਜੇ ਆਪਾਂ ਬਾਦਲ ਸਾਹਿਬ ਦੀ ਗੱਲ ਕਰੀਏ ਤਾਂ ਬਠਿੰਡਾ ਉਹਨਾਂ ਨੇ ਚੰਡੀਗੜ੍ਹ ਬਣਾਤਾ। ਜੇ ਕੈਪਟਨ ਸਾਹਿਬ ਦੀ ਗੱਲ ਕਰੀਏ ਤਾਂ ਪਟਿਆਲਾ ਉਹਨਾਂ ਨੇ ਚੰਡੀਗੜ੍ਹ ਬਣਾਤਾ। ਮਤਲਬ ਵੀ ਆਪਦੇ ਏਰੀਆ ਨੂੰ ਬਹੁਤ ਡਿਵੈਲਪ ਕਰਦੇ ਨੇ। ਐਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਤੁਸੀਂ ਇੱਕ ਵਾਰ ਸਾਨੂੰ ਜਿਤਿਆਓ, ਮੁੱਖ ਮੰਤਰੀ ਬਣਾਓ, ਅਸੀਂ ਧੂਰੀ ਨੂੰ ਪੰਜਾਬ ਦਾ ਧੁਰਾ ਬਣਾ ਦਾਂਗੇ। ਪਰ ਧੁਰਾ ਦਾ ਕੀ ਬਣਾਉਣਾ? ਇੱਥੇ ਤਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਮੁੱਢਲੀਆਂ ਜ਼ਰੂਰਤਾਂ ਨੇ ਧੂਰੀ ਹਲਕੇ ਦੇ ਲੋਕਾਂ ਦੀਆਂ, ਉਹ ਨਹੀਂ ਪੂਰੀਆਂ ਹੋ ਰਹੀਆਂ। ਤੁਸੀਂ ਆਪ ਦੇਖੋ, ਉਰੇ ਅੱਜ ਧੁੱਪ 'ਚ ਸਵਾਰੀਆਂ ਖੜ ਰਹੀਆਂ ਨੇਗੀਆਂ, ਬੁਰਾ ਹਾਲ ਆ, ਨਾ ਕੋਈ ਪੀਣ ਨੂੰ ਪਾਣੀ ਆ, ਨਾ ਕੋਈ ਸ਼ੈੱਡ ਹੈਗਾ, ਨਾ ਕੋਈ ਬੱਸ ਸਟੈਂਡ ਆ। ਕਿ ਇਹ ਸਹੂਲਤਾਂ ਵਾਸਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀਗਾ? ਪਰ ਉਹਨਾਂ ਲਵੇ ਸਿਰਫ ਧੂਰੀ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਜਿਤਿਆ ਕੇ ਮੁੱਖ ਮੰਤਰੀ ਬਣਾਤਾ, ਪਰ ਉਹਨਾਂ ਲਵੇ ਧੂਰੀ ਦੇ ਲੋਕਾਂ ਦਾ ਦੁੱਖ ਦਰਦ ਸੁਣਨ ਦਾ ਵੀ ਟਾਈਮ।